ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਜੀ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਸਤਨਾਮ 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 ਜੀ, ਵਾਹਿਗੁਰੂ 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 ਜੀ।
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 ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ,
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 ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ,
ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ,
ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ,
ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ,
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਗਾਵ ਤੇ ਉਧਰੇ ਸੁਣ ਤੇ ਉਧਰੇ, ਗਾਵ ਤੇ ਉਧਰੇ ਸੁਣ ਤੇ ਉਧਰੇ,
ਗਾਵਤ ਉਧਰੈ ਸੁਣ ਤੇ ਉਧਰੈ, ਗਾਵਤ ਉਧਰੈ ਸੁਣ ਤੇ ਉਧਰੈ,
ਗਾਵ ਤੇ ਉਧਰੇ ਸੁਣ ਤੇ ਉਧਰੇ, ਗਾਵ ਤੇ ਉਧਰੇ ਸੁਣ ਤੇ ਉਧਰੇ,
ਗਾਵਤ ਉਧਰੈ ਸੁਣ ਤੇ ਉਧਰੈ, ਗਾਵਤ ਉਧਰੈ ਸੁਣ ਤੇ ਉਧਰੈ।
ਬਿਨ ਸੇ ਪਾਪ ਚਲੇਰੇ, ਕੌਣ ਜਾਣੇ ਗੁਣ ਤੇਰੇ, ਬਿਨ ਸੇ ਪਾਪ ਕਲੇਰੇ, ਕੌਣ ਜਾਣੇ ਗੁਣ ਤੇਰੇ,
ਸੇ ਪਾਪ ਕਨੇਰੇ, ਕੌਣ ਜਾਣੇ ਗੁਣ ਤੇਰੇ, ਸੇ ਪਾਪ ਕਨੇਰੇ, ਕੌਣ ਜਾਣੇ ਗੁਣ ਤੇਰੇ,
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ,
ਗੁਣ ਕੌਣ ਜਾਣੇ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ।
ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ।
ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ।
ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ।
ਸਦਾ ਸਦਾ ਬਲਿਹਾਰੈ, ਸਦਾ ਸਦਾ ਬਲਿਹਾਰੈ।
ਸਦਾ ਸਦਾ ਬਲਿਹਾਰੈ, ਸਦਾ ਸਦਾ ਬਲਿਹਾਰੈ।
ਸਦਾ ਸਦਾ ਬਲਿਹਾਰੈ, ਸਦਾ ਸਦਾ ਬਲਿਹਾਰੈ। ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ।
ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ।
ਉੱਚੇ ਅਪਾਰ ਬੇਅੰਤ ਸੁਆਮੀ, ਉੱਚੇ ਅਪਾਰ ਬੇਅੰਤ ਸੁਆਮੀ।
ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ।
ਉੱਚੇ ਅਪਾਰ ਬੇਅੰਤ ਸੁਆਮੀ, ਉੱਚੇ ਅਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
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 ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ।
ਉੱਚੇ ਅਪਾਰ ਬੇਅੰਤ ਸੁਆਮੀ, ਉੱਚੇ ਅਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਗਾਵਤ ਉਤਰੇ ਸੁਣਤੇ ਉਤਰੇ, ਗਾਵਤ ਉਤਰੇ ਸੁਣਤੇ ਉਤਰੇ।
ਗਾਵਤ ਉਤਰੇ ਸੁਣਤੇ ਉਤਰੇ, ਗਾਵਤ ਉਤਰੇ ਸੁਣਤੇ ਉਤਰੇ।
ਗਾਵਤ ਉਤਰੇ ਸੁਣਤੇ ਉਤਰੇ, ਗਾਵਤ ਉਤਰੇ ਸੁਣਤੇ ਉਤਰੇ।
ਗਾਵਤ ਉਤਰੇ ਸੁਣਤੇ ਉਤਰੇ।
ਬਿਨਸੈ ਪਾਪ ਕਨੇਰੇ, ਤੂੰ ਕੌਣ ਜਾਣੇ ਗੁਣ ਤੇਰੇ। ਬਿਨਸੈ ਆਪ ਘਨੇਰੇ, ਕੌਣ ਜਾਣੈ ਗੁਣ ਤੇਰੇ।
ਪਾਪ ਘਨੇਰੇ, ਕੌਣ ਜਾਣੇ ਗੁਣ ਤੇਰੇ।
ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਗਤਾਂ ਵੱਲੋਂ ਰਲ ਮਿਲ ਕੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਸਤਿਗੁਰੂ ਜੀ ਇਹਨਾਂ ਸਰਬੱਤ ਸੰਗਤਾਂ ਦੀ ਸੇਵਾ ਦਰ ਪ੍ਰਵਾਨ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ, ਆਪਸੀ ਮੇਲ ਜੋਲ ਪਿਆਰ ਬਖਸ਼ਿਸ਼ ਕਰਨ ਜੀ। ਸੋ ਹੁਣ ਮੇਰੀ ਸੰਗਤਾਂ ਨੂੰ ਬੇਨਤੀ ਹੈ, ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਗੱਜ ਵੱਜ ਕੇ ਸ਼ਬਦ ਪੜ੍ਹੋ ਜੀ। ਕੋਈ ਅੱਜ ਨਿਰਾਸ਼ ਨਾ ਹੋਇਓ, ਜਿੰਨਾ ਸਮਾਂ ਲੱਗਦਾ ਲਾਓ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਹਾਲ ਮਰੀਜ਼ਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮਰੀਜ਼ਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਹਾਲ ਮਰੀਜ਼ਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮਰੀਜ਼ਾਂ ਦਾ ਕਹਿਣਾ ਮਿੱਤਰ ਪਿਆਰੇ।
ਵਾਹਿਗੁਰੂ ਵਾਹਿਗੁਰੂ ਜੀ। ਸਰਦਾਰ ਹਰਦੇਵ ਸਿੰਘ ਜੀ ਵੱਲੋਂ ਪੰਜ ਸੌ ਰੁਪਏ ਗੁਰੂ ਘਰ ਦੀ ਸੇਵਾ ਵਾਸਤੇ ਘੱਲੇ ਨੇ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਹੋਰ ਵੀ ਵੀਰਾਂ ਨੇ ਪੰਜ ਸੌ ਰੁਪਇਆ, ਉਹਨਾਂ ਵੱਲੋਂ ਹੋਰ ਤਾਂ ਧੰਨਵਾਦ। ਕਿਸੇ ਵੱਲੋਂ ਸੌ ਰੁਪਇਆ, ਸਭ ਦਾ ਧੰਨਵਾਦ ਕਰੀ ਜਾਂਦਾ ਜਿਨ੍ਹਾਂ ਨੇ ਸਾਰੇ ਹੁਕਮ ਕਰਕੇ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਲ ਮਰੀਜ਼ਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮਰੀਜ਼ਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਹਾਲ ਮਰੀਜ਼ਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮਰੀਜ਼ਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਕਦ ਵੇ ਮਰੇ ਗੁਰ ਗਾਈਆਂ ਦਾ ਓਢਣਾ, ਕਦ ਵੇ ਮਰੇ ਗੁਰ ਗਾਈਆਂ ਦਾ ਓਢਣਾ।
ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਥੇ ਵੀ ਸੰਗਤਾਂ ਵੱਲੋਂ ਨਗਰ ਕੀਰਤਨ ਨੂੰ ਮੁੱਖ ਰੱਖਦੇ ਹੋਏ ਸਤਿਕਾਰ ਪਿਆਰ ਸਾਹਿਤ ਬਿਸਕੁਟਾਂ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੈ।
ਦਾ ਓਢਣਾ।
ਸਤਿਗੁਰੂ ਜੀ ਇਹਨਾਂ ਸਰਬੱਤ ਸੰਗਤਾਂ ਦੀ ਸੇਵਾ ਦਰ ਪ੍ਰਵਾਨ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ, ਕਮਾਈਆਂ ਵਿੱਚ ਬਰਕਤਾਂ ਪਾਉਣ, ਆਪਣੇ ਦਰ ਘਰ ਦੇ ਨਾਲ ਜੋੜੀ ਰੱਖਣ, ਸਰਬੱਤ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ ਜੀ। ਆਓ ਰਲ ਮਿਲ ਕੇ ਬੀਬੀਆਂ ਭੈਣਾਂ ਤੋਂ ਸ਼ਬਦ ਸ਼ਰਵਣ ਕਰੀਏ ਜੀ।
ਖਾਲਸਾ ਵਾਹਿਗੁਰੂ ਫਤਿਹ। ਲੇਟ ਹੋ ਗਏ।
ਤੁਧ ਬਿਨ ਰੋਗ ਰਜ਼ਾਈਆਂ ਦਾ ਓਟਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਟਾ।
ਹੋਰ ਠੀਕ ਹੈ ਜੀ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਾਹਲ ਨਾ ਕਰ ਬਾਬਾ, ਕਾਹਲ ਨਾ ਕਰ। ਦੇਖੋ ਇਹਨਾਂ ਦੀ ਸ਼ਰਧਾ ਪਿਆਰ ਨਾਲ ਹਨਾ, ਜਲਦਬਾਜ਼ੀ ਨਹੀਂ ਕਰਨੀ ਇਹ ਕੰਮ 'ਚ।
ਕੀ ਕਰਨਾ? ਹਾਂਜੀ,
ਹਾਂ,
ਕੌਣ ਬੋਲਦੇ?
ਕੋਈ ਨਹੀਂ, ਇਹ ਫੇਰ
ਅੱਛਾ, ਉਹ ਮੁੰਡੇ ਵਾਸਤੇ। ਅੱਛਾ, ਮੈਂ ਹੁਣ ਲੰਗਰ ਵਿੱਚ ਆ, ਥੋੜਾ ਵਿਹਲਾ ਹੋ ਕੇ ਫਿਰ ਦੱਸ ਦਿੰਦਾ ਜੀ।
ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਥੋੜੇ ਲਾਣਾ ਪ੍ਰਸ਼ਾਦ।
ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ।
ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਵਾਹਿਗੁਰੂ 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 ਧੰਨ ਵਾਹਿਗੁਰੂ। ਵਾਹਿਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ। ਵਾਹਿਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ। ਜਨਮ ਜਨਮ ਕੇ ਦੁੱਖ ਨਿਵਾਰੇ, ਜਨਮ ਮਿਲ ਕੇ ਗੁਰੂ ਪਰਿਵਾਰੈ।
ਆ ਹੋਰ ਲੈ ਲਓ, ਗੜਬੀ ਲੈ ਲਓ, ਇੱਧਰ ਲੈ ਲਓ।
ਸੋ ਕਾ ਮਨ ਸਾਧਾਰੈ ਵਾਹਿਗੁਰੂ, ਸੋ ਕਾ ਮਨ ਸਾਧਾਰੈ।
ਅੱਗੇ ਆ ਕਰ ਦਿਓ, ਅੱਗੇ ਇੱਧਰ ਲਿਆਓ।
ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟਤ ਹੋਤ ਨਿਹਾਲਾ।
ਲੈ ਲਓ ਵਾਹਿਗੁਰੂ, ਲੈ ਲਓ, ਥੋੜਾ ਲੈ ਲਓ ਭਲਾ।
ਹਰਿ ਕਾ ਨਾਮ ਵਿਚਾਰੈ ਵਾਹਿਗੁਰੂ, ਹਰਿ ਕਾ ਨਾਮ ਵਿਚਾਰੈ।
ਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ, ਵਾਹਿਗੁਰੂ ਗੋਬਿੰਦਾ ਮੇਰਾ ਵਾਹਿਗੁਰੂ।
ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਇੱਥੇ ਜਿਸ ਵੀ ਪਰਿਵਾਰ ਵੱਲੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਅਦਬ ਸਤਿਕਾਰ ਕੀਤਾ ਗਿਆ ਹੈ। ਸਤਿਗੁਰੂ ਜੀ ਇਸ ਪਰਿਵਾਰ ਦੀ ਸੇਵਾ ਦਰ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਨਾਮ ਦਾਨ ਦੀਆਂ ਦਾਤਾਂ, ਅੰਮ੍ਰਿਤ ਵੇਲਾ, ਬਾਣੀ ਬਾਣੀ ਦਾ ਪਿਆਰ ਬਖਸ਼ਿਸ਼ ਕਰਨ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਜਿਸ ਪਰਿਵਾਰ ਵੱਲੋਂ ਵੀ ਕੋਈ ਸੇਵਾ ਹੁੰਦੀ ਹੈ, ਕਿਰਪਾ ਕਰਕੇ ਦੱਸਣ ਦੀ ਕਿਰਪਾਲਤਾ ਕਰਿਆ ਕਰੋ। ਨਾਮ ਬੋਲ ਕੇ ਆਪਾਂ ਹਰ ਇੱਕ ਦੀ ਅਰਦਾਸ ਕਰ ਸਕੀਏ। ਹਰ ਇੱਕ ਨੂੰ ਚਾਅ ਹੁੰਦਾ ਕਿ ਸਾਡੀ ਸੇਵਾ ਹੋ ਜਾਵੇ। ਸੋ ਇਹ ਵੀ ਬੇਨਤੀ ਹੈ ਪ੍ਰਬੰਧਕ ਵੀਰਾਂ ਦੇ ਚਰਨਾਂ ਵਿੱਚ, ਡਾਕਟਰ ਬਿਕਰਮਜੀਤ ਸਿੰਘ ਜੀ ਰਾਣਾ ਜੀ, ਤੁਹਾਨੂੰ ਬੇਨਤੀ ਹੈ ਕਿਰਪਾ ਕਰਕੇ ਦੱਸਣ ਦੀ ਜ਼ਰੂਰ ਕਿਰਪਾਲਤਾ ਕਰਿਆ ਕਰੋ, ਤਾਂ ਕਿ ਵੈਸੇ ਤੇ ਸਤਿਗੁਰੂ ਦੀ ਜਾਣੀ ਜਾਣ ਨੇ, ਪਰ ਫਿਰ ਵੀ ਸੰਗਤਾਂ ਵਿੱਚ ਨਾਮ ਬੋਲ ਕੇ ਅਰਦਾਸ ਕੀਤੀ ਜਾਵੇ, ਹੋਰਾਂ ਸੰਗਤਾਂ ਨੂੰ ਵੀ ਚਾਅ ਪੈਦਾ ਹੋਵੇ, ਹੋਰ ਵੀ ਸੰਗਤਾਂ ਰਲ ਮਿਲ ਕੇ ਗੁਰੂ ਘਰ ਦੀ ਸੇਵਾ ਕਰਨ, ਸਤਿਗੁਰਾਂ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਸੇਵਾ ਕਰਨ,
ਜੱਗ ਪਾਣੀ ਦਾ ਦਿਓ ਜੀ, ਹੱਥ ਧੋ ਲਓ।
ਅੱਗੇ ਦਿਓ ਉਹਨਾਂ ਨੂੰ।
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਕਰਨ, ਸਤਿਗੁਰਾਂ ਜੀ ਦੀ ਸਰਬੱਤ ਸੰਗਤ ਦੀ ਸੇਵਾ ਹੋਵੇ, ਸਭ ਦੇ ਮਨਾਂ ਵਿੱਚ ਚਾਅ ਪੈਦਾ ਹੋਵੇ। ਸਾਰੀਆਂ ਸੰਗਤਾਂ ਭਾਈ ਰਲ ਮਿਲ ਕੇ ਸਭਨਾਂ ਦੀ ਅਰਦਾਸ ਜ਼ਰੂਰ ਮਨ ਹੀ ਮਨ ਕਰਦੇ ਰਿਹਾ ਕਰੋ। ਸੰਗਤਾਂ ਬੜੇ ਹੀ ਚਾਅ ਦੇ ਨਾਲ, ਬੜੇ ਹੀ ਉਤਸ਼ਾਹ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸੇਵਾਵਾਂ ਕਰ ਰਹੀਆਂ ਨੇ। ਤੇ ਨਾਲ ਨਾਲ ਜਦੋਂ ਚਾਲੇ ਪਾਉਣੇ ਹੋਣਗੇ ਉਦੋਂ ਹੱਥ ਖੜਾ ਕਰਕੇ ਦੱਸ ਦਿਓ ਜੀ, ਆਪਾਂ ਚਾਲੇ ਪਾਉਣ ਦਾ ਜੈਕਾਰਾ ਉਦੋਂ ਹੀ ਛੱਡਾਂਗੇ ਜਦੋਂ ਸਾਨੂੰ ਆਗਿਆ ਹੋਵੇਗੀ। ਇਸ ਕਰਕੇ ਜ਼ਰੂਰ ਇੱਕ ਵਾਰੀ ਹੱਥ ਖੜੇ ਕਰਕੇ ਚਾਲੇ ਪਾਉਣ ਦਾ ਜੈਕਾਰਾ ਛੱਡਣ ਦੀ ਇਜਾਜ਼ਤ ਬਖਸ਼ਿਓ ਜੀ, ਉਦੋਂ ਹੀ ਚਾਲੇ ਪਾਉਣ ਦਾ। ਚਲੋ ਜੀ, ਇਸ਼ਾਰਾ ਹੋ ਗਿਆ, ਚਾਲੇ ਪਾਉਣ ਦਾ ਜੈਕਾਰਾ ਆਪਾਂ ਛੱਡਣ ਲੱਗੇ ਹਾਂ। ਬੋਲੇ ਸੋ ਨਿਹਾਲ।
ਵਾਹਿਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ।
ਵੈਦ ਗੁਰੂ ਗੋਬਿੰਦਾ ਮੇਰਾ ਵੈਦ ਗੁਰੂ ਗੋਬਿੰਦਾ।
ਵੈਦ ਗੁਰੂ ਗੋਬਿੰਦਾ ਮੇਰਾ।
ਮਾਤਾ ਹਰਦੇਵ ਜੀ ਵੱਲੋਂ ਸੌ ਰੁਪਏ ਦੀ ਸੇਵਾ ਆਈ ਹੈ। ਸਤਿਗੁਰੂ ਜੀ ਸੇਵਾ ਦਰ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦੋ ਰੋਗਤਾ ਤੰਦਰੁਸਤੀਆਂ ਨਾਮ ਦਾਨ ਬਖਸ਼ਿਸ਼ ਕਰਨ ਜੀ। ਸੋ ਸਾਂਝੇ ਤੌਰ ਤੇ ਵੀ ਗਲੀ ਨੰਬਰ ਦਸ ਬਟਾ ਤੇਈ ਦੀਆਂ ਸੰਗਤਾਂ ਵੱਲੋਂ ਗੁਰੂ ਸਾਹਿਬ ਦੀਆਂ ਸਾਡੇ ਵਾਸਤੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਸੇਵਾ ਹੋ ਰਹੀ ਹੈ।
ਚੱਕ ਦਿਓ ਫੱਟੇ, ਚੱਕੋ ਮੁੰਡਿਆ, ਝਾਕ ਇੱਧਰ,
ਸਤਿਗੁਰੂ ਜੀ ਸਭਨਾਂ ਨੂੰ ਸੇਵਾ ਦਰ ਪ੍ਰਵਾਨ ਕਰਨ, ਸਭਨਾਂ ਨੂੰ ਨਾਮ ਦਾਨ ਗੁਰੂ ਸਿੰਘ ਜੀ ਬਾਣੀ ਬਾਣੀ ਦਾ ਪਿਆਰ ਚੜ੍ਹਦੀਆਂ ਕਲਾ ਦੋ ਰੋਗਤਾ
ਝਾਕ ਝਾਕ ਝਾਕ, ਚੱਲ ਚੱਲਦਾ ਚੱਲਿਆ ਕਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜ਼ਰੂਰ ਕਰੋ। ਇਧਰ ਟਰਾਲੇ ਤੋਂ ਸੰਗਤਾਂ ਸ਼ਬਦ ਬਾਣੀ ਦੇ ਪੜ੍ਹ ਰਹੀਆਂ ਨੇ, ਜੋ ਸੰਗਤਾਂ ਨਾਲ ਨਾਲ ਚੱਲ ਰਹੀਆਂ ਨੇ, ਸਾਰਿਆਂ ਨੂੰ ਭਾਈ ਬੇਨਤੀ ਹੈ, ਖਾਸ ਕਰਕੇ ਜਿਹੜੀਆਂ ਸੰਗਤਾਂ ਪਾਲਕੀ ਸਾਹਿਬ ਜੀ ਦੇ ਪਿੱਛੇ ਨੇ, ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਵਾਹਿਗੁਰੂ ਦਾ ਜਾਪ ਕਰੋ ਭਾਈ, ਗੱਲਾਂ ਨਹੀਂ ਮਾਰਨੀਆਂ। ਸਤਿਗੁਰੂ ਜੀ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨਗੇ। ਸਤਿਨਾਮ ਵਾਹਿਗੁਰੂ ਦਾ ਜਾਪ ਸੰਗਤਾਂ ਕਰੋ ਜੀ। ਚਲੋ ਹੁਣ ਆਪਾਂ ਅੱਗੇ ਸ਼ਬਦ ਸ਼ਰਵਣ ਕਰੀਏ ਜੀ।
ਵੈਦ ਗੁਰੂ ਗੋਬਿੰਦਾ ਮੇਰਾ, ਵੈਦ ਗੁਰੂ ਗੋਬਿੰਦਾ, ਵੈਦ ਗੁਰੂ ਗੋਬਿੰਦਾ ਮੇਰਾ, ਵੈਦ ਗੁਰੂ ਗੋਬਿੰਦਾ।
ਵਾਹਿਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ, ਵਾਹਿਗੁਰੂ ਗੋਬਿੰਦਾ ਮੇਰਾ
ਹਾਂ ਰਾਜੂ, ਆ ਗਿਆ, ਬਸ ਮੈਂ ਵੀ ਆ ਗਿਆ।
ਇਹ ਮੇਰਾ ਧਿਆਨ ਰੱਖੀ ਜਾਂਦੇ ਆ। ਹਾਂ, ਕਹਿੰਦੇ ਮਾਇਆ ਤੇਰੇ ਕੋਲੇ ਤੇਰਾ ਧਿਆਨ ਰੱਖ। ਇਹ ਤਾਂ ਫਿਰ ਹੁਣ ਤਾਂ ਹੈਗਾ ਹੀ ਆ, ਤਾਂ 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 ਉਹ ਦੋ ਬੰਦੇ ਬੁਲਾਏ ਸੀ ਵੀ ਜੇ ਭੱਜਣ ਲੱਗਿਆ ਬੰਦਾ ਫੁੱਲ ਫੜਾਉਣਾ। ਚੌਂਟੇ ਵਾਲੇ ਬਾਬੇ ਦੀ ਵੀ ਆਉਣੀ ਚਾਹੀਦੀ ਫੋਟੋ। ਲੱਗ ਗਈ।
ਵਾਹਿਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ।
ਸਮਰੱਥ ਪੁਰਖ ਪੂਰਨ ਬਾਬਾ ਤੇ, ਸਮਰੱਥ ਪੁਰਖ ਪੂਰਨ ਬਾਬਾ ਤੇ।
ਸਮਰੱਥ ਪੁਰਖ ਪੂਰਨ ਵਿਦਾਤੇ, ਸਮਰੱਥ ਪੁਰਖ ਪੂਰਨ ਵਿਦਾਤੇ।
ਆਪੇ ਕਰਨੇ ਹਾਰਾ ਵਾਹਿਗੁਰੂ, ਆਪੇ ਕਰਨੇ ਹਾਰਾ।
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 ਆਪਣਾ ਦਾਸ ਹਰਿ ਆਪ ਵਾਰਿਆ, ਆਪਣਾ ਦਾਸ ਹਰਿ ਆਪ
ਆਪਣਾ ਦਾਸ ਹਰਿ ਆਪ ਉਬਾਰਿਆ, ਆਪਣਾ ਦਾਸ ਹਰਿ ਆਪ ਉਬਾਰਿਆ।
ਨਾਨਕ ਨਾਮ ਆਧਾਰਾ, ਮੈਂ ਗੁਰੂ ਨਾਨਕ ਨਾਮ ਆਧਾਰਾ।
ਨਾਨਕ ਨਾਮ ਆਧਾਰਾ, ਵਾਹਿਗੁਰੂ ਨਾਨਕ ਨਾਮ ਆਧਾਰਾ।
ਵੈਦ ਗੁਰੂ ਗੋਬਿੰਦਾ ਮੇਰਾ ਵੈਦ ਗੁਰੂ ਗੋਬਿੰਦਾ।
ਵਾਹਿਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹੋ ਵਾਹੋ ਗੋਬਿੰਦ ਸਿੰਘ ਜੀ, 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 ਵਾਹੋ ਵਾਹੋ ਗੋਬਿੰਦ
ਘੋੜੇ ਵਾਲੀ ਦਵਾਈ ਜਾਂਦੀ ਹੈ।
ਪ੍ਰਧਾਨ ਜੀ
ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਹੈ ਜੀ, ਹੁਣ ਤਾਂ ਹਟ ਜਾਓ, ਹੁਣ ਤੇ ਗੋਲੀਆਂ ਦੇ ਲਓ।
ਆਪੇ ਗੁਰ ਚਲਾਇਆ, ਆਪੇ ਗੁਰ ਚਲਾਇਆ, ਗੁਰ ਚਲਾਇਆ, ਗੁਰ ਚਲਾਇਆ, ਆਪੇ ਗੁਰ ਚਲਾਇਆ, ਆਪੇ ਗੁਰ ਚਲਾਇਆ।
ਮੈਂ ਆਖਿਆ ਬਾਬਾ ਬੈਠ ਕੀ ਬਣਾਈ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤ ਸੰਗਤ ਮਿਲਾ, ਸਤ ਸੰਗਤ ਮਿਲਾ,
ਸੰਗਤ ਮਿਲਾ, ਸਤ ਸੰਗਤ ਮਿਲਾ,
ਸਤ ਸੰਗਤ ਮਿਲਾ, ਸਤ ਸੰਗਤ ਮਿਲਾ,
ਸੰਗਤ ਮਿਲਾ, ਸਤ ਸੰਗਤ ਮਿਲਾ।
ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਗੁਰ ਚੇਲਾ ਤੇ ਗੁਰ ਚੇਲਾ,
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਗੁਰ ਚੇਲਾ ਤੇ ਗੁਰ ਚੇਲਾ,
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਗੋਬਿੰਦ ਸਿੰਘ ਜੀ, ਵਾਹੋ।
ਮੈਂ ਭਾਈ ਪਰਿਵਾਰ ਵੱਲੋਂ